ਮੈਂ ਸੱਚੀ ਗੱਲ ਕਹਿਣਾ, ਝੂਠ ਨਹੀਂ ਕਹਿਣਾ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇੱਕ ਗੱਲ ਕਹੀ ਸੀ। ਮੈਂ ਕਿਹਾ, ਦੇਖ, ਤੂੰ ਮੈਨੂੰ ਜਥੇਦਾਰ ਬਣਾਇਆ, ਕੋਈ ਸ਼ੱਕ ਨਹੀਂ ਹੈ, ਬਣਦਾ ਹੀ ਉਹਨਾਂ ਦੀ ਪ੍ਰਵਾਨਗੀ ਨਾਲ ਹੈ। ਮੈਂ ਤੇਰਾ ਕਦੇ ਮਾੜਾ ਨਹੀਂ ਸੋਚਦਾ, ਤੇ ਜਿਸ ਪਦਵੀ ਤੇ ਤੂੰ ਮੈਨੂੰ ਬਿਠਾਇਆ, ਇਹਦਾ ਮਾੜਾ ਮੈਂ ਸੁਪਨੇ 'ਚ ਨਹੀਂ ਸੋਚਦਾ। ਜਿਸ ਦਿਨ ਤੇਰੇ ਤੇ ਇਸ ਪਦਵੀ ਦੇ ਅਸੂਲਾਂ ਦੇ ਵਿਚਕਾਰ ਗੱਲ ਆ ਗਈ, ਮੈਂ ਉਹਦੇ ਅਸੂਲਾਂ ਨਾਲ ਖੜਨਾ, ਇਹ ਮੈਂ ਤੁਹਾਨੂੰ ਪਹਿਲਾਂ ਕਹਿ ਦਿੰਦਾ। ਔਰ ਮੈਂ ਖੜ ਗਿਆ ਜੀ। ਕਿਸੇ ਨੂੰ ਗੁੱਸਾ ਲੱਗਿਆ, ਕਿਸੇ ਨੂੰ ਨਹੀਂ ਲੱਗਿਆ, ਮੈਨੂੰ ਕੋਈ ਪਤਾ ਨਹੀਂ। ਮੈਂ ਸੱਚੀ ਗੱਲ ਤੁਹਾਨੂੰ ਦੱਸਦਾ, ਕਿਉਂਕਿ ਗੁਰੂ ਪਾਤਸ਼ਾਹ ਦੀ ਹਜ਼ੂਰੀ ਝੂਠ ਨਹੀਂ ਬੋਲਦਾ। ਔਰ ਮੈਂ ਆਪਣੇ ਸਿਧਾਂਤ ਨਾਲ ਖੜ ਗਿਆ, ਆਪਣੇ ਅਸੂਲ ਨਾਲ ਖੜ ਗਿਆ। ਜੋ ਪੰਥ ਦੀਆਂ ਭਾਵਨਾਵਾਂ ਸੀ, ਮੈਂ ਉਹਨਾਂ ਭਾਵਨਾਵਾਂ ਨਾਲ ਖੜ ਗਿਆ ਜੀ, ਔਰ ਖੜਾ ਰਹੂੰਗਾ, ਇਹ ਗੱਲ ਪੱਕੀ ਹੈ। ਔਰ ਮੈਂ ਤੁਹਾਨੂੰ ਵੀ ਕਹਿਣਾ ਕਿ ਹੁਣ ਤੁਸੀਂ ਯਤਨ ਕਰੋ ਪਿੰਡਾਂ ਦੇ ਵਿੱਚ ਜਾ ਕੇ, ਔਰ ਜਿਹੜੇ ਇਹਨਾਂ ਨਾਲ ਜੁੜੇ ਨੇ ਉਹਨਾਂ ਅੱਗੇ ਹੱਥ ਜੋੜ ਕੇ, ਝੋਲੀਆਂ ਅੱਡ ਕੇ ਉਹਨਾਂ ਨੂੰ, ਜਿਵੇਂ ਪੰਜੋਲੀ ਸਾਹਿਬ ਕਹਿੰਦੇ ਨੇ ਕਿ ਇਹ ਚੁੱਲ੍ਹਾ ਜਿਹੜਾ ਹੈ ਪੰਥ ਦਾ ਚੁੱਲ੍ਹਾ ਹੈ, ਇਹ ਤਪ ਗਿਆ, ਇਹਦੇ ਤੇ ਆ ਜਾਓ, ਸਾਰੇ ਇਕੱਠੇ ਹੋ ਜਾਓ, ਬੇਨਤੀਆਂ ਕਰੋ।